ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਹੈ ਇਸ ਤਰ੍ਹਾਂ ਦਾ ਪਰਿਵਾਰ ਜਿਨ੍ਹਾਂ ਦੇ ਘਰੇ ਇਸ ਤਰ੍ਹਾਂ ਦੇ ਬਜ਼ੁਰਗ ਪੈਦਾ ਹੋਏ ਹਨ ਕਿ ਜਿਨ੍ਹਾਂ ਨੇ ਉਹਨਾਂ ਨਾਲ ਸਮਾਂ ਲੰਘਾਉਣ ਦਾ ਸਮਾਂ ਮਿਲਿਆ ਹੈ। ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਹੀ ਦੁਨੀਆ ਵਿੱਚ ਮਿਲਦੇ ਹਨ। ਧਨ ਕਮਾ ਕੇ ਤੁਸੀਂ ਵੱਡੀਆਂ ਕੋਠੀਆਂ ਤਾਂ ਪਾ ਸਕਦੇ ਹੋ, ਵੱਡੀਆਂ ਗੱਡੀਆਂ ਲੈ ਸਕਦੇ ਹੋ, ਪਰ ਆਨੰਦ ਨਹੀਂ ਮਿਲਦਾ। ਆਨੰਦ ਚੀਜ਼ ਹੋਰ ਹੈ, ਸਹੂਲਤ ਚੀਜ਼ ਹੋਰ ਹੈ। ਅਤੇ ਇਸ ਤਰ੍ਹਾਂ ਦੇ ਬੰਦਿਆਂ ਦੇ ਤਾਂ ਪਰਮਾਤਮਾ ਦਰਸ਼ਨ ਕਰਾਉਂਦਾ ਰਹੇ, ਇਹੀ ਅਰਜ਼ ਕਰਦੇ ਹਾਂ। ਇਹਨਾਂ ਬਾਰੇ ਕੁਝ ਕੁ ਸਤਰਾਂ ਮੈਂ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਪਿਤਾ ਕਿਸ਼ਨ ਸਿੰਘ ਇਹਨਾਂ ਦਾ, ਮਾਤਾ ਭਗਵਾਨ ਕੌਰ ਨੇ ਜਾਇਆ, ਜ਼ਿਲ੍ਹਾ ਸੰਗਰੂਰ, ਪਿੰਡ ਕਾਕੜਾ। ਭਾਗ ਨਾਨਕੇ ਘਰ ਨੂੰ ਲਾਇਆ ਸਤਾਰਾਂ ਮਾਰਚ ਉੱਨੀ ਸੌ ਅਠਾਈ ਨੂੰ। ਘਰ ਵਿੱਚ ਪੈਰ ਸੀ ਪਾਇਆ ਵੀ ਰੱਜੀ ਰੂਹ ਵਾਲੀ ਨਾਨੀ ਨੇ ਉਹ ਮੂੰਹ ਮਿੱਠਾ ਕਰਵਾਇਆ। ਰੱਬ ਦਾ ਸ਼ੁਕਰ ਕਰੇ ਦਿਨ ਖੁਸ਼ੀਆਂ ਦਾ ਆਇਆ, ਰੱਬ ਦਾ ਸ਼ੁਕਰ ਕਰੇ ਦਿਨ ਖੁਸ਼ੀਆਂ ਦਾ ਆਇਆ, ਰੱਬ ਦਾ ਸ਼ੁਕਰ ਕਰੇ। ਥੋੜਾ ਖਾਣਾ ਥੋੜਾ ਸੌਣਾ, ਮਨ ਚੋਂ ਕੀਤੀ ਦੂਰ ਗਮਾਨੀ, ਵੀ ਕਰੇ ਮਦਦ ਲੋੜਵੰਦਾਂ ਦੀ, ਕਦੇ ਨਾ ਕੀਤੀ ਆਨਾ ਕਾਨੀ। ਨਾਮ ਜਪ ਕੇ ਆਈ ਸੋਝੀ, ਇਹ ਦੁਨੀਆ ਹੈ ਫਾਨੀ, ਹਿਰਦਾ ਨਾਲ ਗੁਣਾਂ ਦੇ ਭਰਿਆ। ਹਰੀ ਸਿੰਘ ਪੱਕਾ ਗਿਆਨੀ, ਧਰਮੀ ਬੰਦਿਆਂ ਦੀ ਇਹੀ ਹੁੰਦੀ ਨਿਸ਼ਾਨੀ, ਧਰਮੀ ਬੰਦਿਆਂ ਦੀ ਇਹੀ ਹੁੰਦੀ ਨਿਸ਼ਾਨੀ, ਧਰਮੀ ਬੰਦਿਆਂ ਦੀ। ਜਿਸ ਕਾਰਜ ਨੂੰ ਹੱਥ ਵਿੱਚ ਲੈਂਦੇ, ਦ੍ਰਿੜਤਾ ਨਾਲ ਸਿਰੇ ਚੜਾਉਂਦੇ, ਵੀ ਹੱਕ ਹਲਾਲ ਦੀ ਕਮਾਈ ਨਾਲ ਹੀ ਘਰ ਦਾ ਖਰਚ ਚਲਾਉਂਦੇ, ਵੀ ਸੁਬਾਹ ਸਵੇਰੇ ਉੱਠ ਕੇ ਪਹਿਲਾਂ ਉਹ ਰੱਬ ਦਾ ਸ਼ੁਕਰ ਮਨਾਉਂਦੇ, ਠੰਡੇ ਪਾਣੀ ਨਾਲ ਕਰ ਇਸ਼ਨਾਨ, ਫੇਰ ਰੱਬ ਦਾ ਨਾਮ ਧਿਆਉਂਦੇ। ਕਿਰਪਾ ਮਾਲਕ ਦੀ ਕਦੇ ਨਾਗਾ ਨਾ ਪਾਉਂਦੇ, ਕਿਰਪਾ ਮਾਲਕ ਦੀ ਕਦੇ ਨਾਗਾ ਨਾ ਪਾਉਂਦੇ, ਕਿਰਪਾ ਮਾਲਕ ਦੀ। ਵਿੱਚ ਫੌਜ ਦੇ ਹੋ ਕੇ ਭਰਤੀ ਪਿੰਡ ਦਾ ਨਾਂ ਚਮਕਾਇਆ, ਵੀ ਮਨ ਚਿੱਤ ਲਾ ਕੇ ਕੀਤੀ ਸੇਵਾ, ਆਪਣਾ ਫਰਜ਼ ਨਿਭਾਇਆ, ਵੀ ਤਿੰਨੇ ਜੰਗਾਂ ਵਿੱਚ ਮੂਹਰੇ ਹੋ ਕੇ ਆਪਣਾ ਜੌਹਰ ਵਿਖਾਇਆ। ਵਿਸ਼ੇਸ਼ ਸੇਵਾ ਮੈਡਲ ਜਿਹੜਾ ਭਾਰਤ ਸਰਕਾਰ ਝੋਲੀ ਪਾਇਆ, ਹਿੰਮਤੀ ਯੋਧੇ ਦਾ ਜਸ ਲੋਕਾਂ ਨੇ ਗਾਇਆ, ਹਿੰਮਤੀ ਯੋਧੇ ਦਾ ਜਸ ਲੋਕਾਂ ਨੇ ਗਾਇਆ, ਹਿੰਮਤੀ ਯੋਧੇ ਦਾ। ਉਹ ਭਗਤੀ ਵਾਲਾ ਨਸ਼ਾ ਚੜ ਗਿਆ, ਸੁਬਾਹ ਵਿੱਚ ਸਮਾਧੀ ਬਹਿੰਦੇ, ਵੀ ਦੁੱਖ ਸੁੱਖ ਵਿੱਚ ਉਸ ਦਾਤ ਸਮਝ ਕੇ, ਉਹ ਦੁੱਖ ਸੁੱਖ ਉਸ ਦੀ ਦਾਤ ਸਮਝ ਕੇ ਨਹੀਂ ਕਦੇ ਹੌਸਲੇ ਢਹਿੰਦੇ।
ਭਗਤੀ ਦਾ ਰੰਗ ਚੜ੍ਹੇ ਜਿਨ੍ਹਾਂ ਤੇ, ਉਹ ਨਾਲ ਨਹੀਂ ਕਿਸੇ ਦੇ ਖਹਿੰਦੇ, ਘਰ ਦੇ ਵਿੱਚ ਹੀ ਰਹਿ ਜੇ ਸਿੱਖੀ। ਦਾਤੇ ਨੂੰ ਹੱਥ ਜੋੜ ਕੇ ਕਹਿੰਦੇ, ਰੱਬ ਦੇ ਭਗਤ ਜਿਹੜੇ ਸਦਾ ਮਸਤ ਨੇ ਰਹਿੰਦੇ, ਰੱਬ ਦੇ ਭਗਤ ਜਿਹੜੇ ਸਦਾ ਮਸਤ ਨੇ ਰਹਿੰਦੇ, ਰੱਬ ਦੇ ਭਗਤ ਜਿਹੜੇ। ਉਹ ਕਲਮ ਦਾ ਪੂਰਾ ਧਣੀ ਵੀਰ ਨੋ ਗਿਆਨੀ ਹਰੀ ਸਿੰਘ ਕਹਾਵੇ, ਵੀ ਨਾਮ ਜਪ ਕੇ ਨਾਲੇ ਫਰਜ਼ ਨਿਭਾਏ, ਨਾਮ ਜਪਿਆ ਨਾਲੇ ਫਰਜ਼ ਨਿਭਾਏ, ਨਹੀਂ ਕੀਤੇ ਕਦੇ ਦਿਖਾਵੇ, ਵੀ ਸਾਦਾ ਜੀਵਨ ਮਿੱਠੀ ਬੋਲੀ ਸਰਬੱਤ ਦਾ ਭਲਾ ਚਾਵੇ, ਗਹਿਰ ਗੰਭੀਰ ਨਿਮਰਤਾ ਵਾਲਾ ਉਹ ਸੁੱਚੇ ਮੋਤੀ ਬਣਦਾ ਜਾਵੇ, ਰਚਨਾ ਇਹਨਾਂ ਦੀ ਠੰਡ ਕਾਲਜੇ ਪਾਵੇ, ਰਚਨਾ ਇਹਨਾਂ ਦੀ ਠੰਡ ਕਾਲਜੇ ਪਾਵੇ, ਰਚਨਾ ਇਹਨਾਂ ਦੀ। ਅੰਮ੍ਰਿਤਸਰ ਗੁਰੂ ਦੀ ਨਗਰੀ ਸੇਵਾ ਪਾਠੀ ਦੀ ਨਿਭਾਈ, ਵੀ ਦਾਨ ਸਰੀਰ ਕਰਿਓ ਮੇਰਾ ਇੱਛਾ ਆਖਰੀ ਫਰਮਾਈ, ਵੀ ਲੋੜਵੰਦਾਂ ਨੂੰ ਦੇ ਕੇ ਅੱਖੀਆਂ ਹੋ ਗਈ ਦੁਨੀਆ ਰੁਸ਼ਨਾਈ, ਵੀ ਮੈਡੀਕਲ ਪਟਿਆਲੇ ਕਾਲਜ ਦੇ ਖੋਜ ਲਈ ਪਹਿਚਾਈ, ਹਰੀ ਸਿੰਘ ਵਰਗਾ ਲੱਭਣਾ ਔਖਾ ਭਾਈ, ਹਰੀ ਸਿੰਘ ਵਰਗਾ ਲੱਭਣਾ ਔਖਾ ਭਾਈ, ਹਰੀ ਸਿੰਘ ਵਰਗਾ। ਸਾਰਾ ਪਰਿਵਾਰ ਪਰਪੱਕ ਸਿੱਖੀ ਵਿੱਚ ਰੱਬ ਦਾ ਨਾਮ ਧਿਆਉਂਦੇ, ਵੀ ਨਾਲ ਸਿੱਖੀ ਦੇ ਜੋੜਨ ਸਭ ਨੂੰ, ਉਹ ਤਾਈਓ ਗੁਣ ਲੋਕੀ ਨੇ ਗਾਉਂਦੇ, ਵੀ ਸੁਰਤ ਨਾਮ ਦੇ ਵਿੱਚ ਜੋੜ ਕੇ ਅੰਮ੍ਰਿਤ ਵੇਲਾ ਨਹੀਂ ਗਵਾਉਂਦੇ, ਵੀ ਹਰੀ ਸਿੰਘ ਦੀ ਦਿੱਤੀ ਸਿੱਖਿਆ ਓਏ ਕੱਟੂ ਵਾਲਿਆ ਨਹੀਂ ਭੁਲਾਉਂਦੇ, ਯਾਦ ਮਾਪਿਆਂ ਦੀ ਰਲ ਕੇ ਸਾਰੇ ਮਨਾਉਂਦੇ, ਯਾਦ ਮਾਪਿਆਂ ਦੀ ਰਲ ਕੇ ਸਾਰੇ ਮਨਾਉਂਦੇ, ਯਾਦ ਮਾਪਿਆਂ ਦੀ।